ਵੀ ਹੁਣ ਤੇ ਰੋਟੀਆਂ ਨੂੰ ਲਾ ਲਈ।
Sit over there like I did this morning and put it on track.
Full of spicy.
Yeah.
It's too spicy.
ਨਹੀਂ, ਇੰਨੀ ਸਪਾਈਸੀ ਨਹੀਂ, ਖਾ ਕੇ ਦੇਖੋ ਇਹਦਾ ਚਮਚਾ।
ਨਹੀਂ, ਮਿਰਚਾਂ ਹੈ।
ਮਿਰਚਾਂ ਤਾਂ ਦੇਖ।
ਆ ਖਾ ਕੇ ਦੇਖੋ।
ਮਿਰਚਾਂ ਹੈ, ਮੈਂ ਕੀ ਖਾਊਂਗੀ ਹੁਣ?
ਲਾਲ ਲਾਲ ਮਿਰਚ।
ਇਦਾਂ ਦੀਆਂ ਚੀਜ਼ਾਂ, ਸੈਂਡਵਿਚ।
ਮੈਂ ਸਪਾਈਸੀ ਨਹੀਂ ਖਾ ਸਕਦੀ।
Nando's, Nando's, Nando's.
ਇਦਾਂ ਤੁਸੀਂ ਨਾ ਭਾਬੀ ਜਦੋਂ ਸਵੇਰੇ ਉੱਠਣਾ, ਮਾਰਨਿੰਗ ਟਾਈਮ, ਤੁਸੀਂ ਉਹ ਉੱਥੇ ਖੜਨਾ।
Okay.
Okay?
Yeah.
ਉੱਥੇ ਖੜ ਕੇ ਤੁਸੀਂ ਆਸ-ਪਾਸ ਦੇਖਣਾ ਵੀ ਬਸ ਕਿੱਦਾਂ ਦਾ ਸਨ। ਤੁਸੀਂ ਨਾ ਸਭ ਤੋਂ ਪਹਿਲਾਂ ਤੁਹਾਨੂੰ ਉਧਰ ਟੱਕਰਨੀ ਕੋਮਲ ਹਵੇਲੀ 'ਚ।
Oh my God.
ਕੋਮਲ ਪਤਾ ਕੌਣ ਆ?
Yes.
ਤੁਹਾਡੀ ਸੌਕਣ, ਠੀਕ ਹੈ? ਤੁਸੀਂ ਉਹਨੂੰ ਦੇਖਣਾ ਪਹਿਲਾਂ।
Yeah.
ਉਹਨੇ ਤੁਹਾਨੂੰ ਦੇਖ, ਸਭ ਤੋਂ ਪਹਿਲਾਂ ਦੇਖਣਾ, ਫਿਰ ਤੁਸੀਂ ਮਾਰਨਿੰਗ ਵਾਈਬ ਦੇਖਣੀ ਆਸੇ-ਪਾਸੇ ਕਿੱਦਾਂ ਦੀ ਹੁੰਦੀ, right?
Do I look Komal in the eyes?
ਹੈ?
ਮੈਂ ਉਹਨੂੰ ਅੱਖ 'ਚ ਪਾ ਕੇ ਅੱਖ ਦੇਖੂੰਗੀ।
ਫਿਰ ਤੁਹਾਡੀ ਜੇ ਕਲੇਸ਼ ਹੋ ਗਿਆ, ਫਿਰ ਕੀ ਦੇਖਣਾ, ਕੀ ਕਰੂੰਗੀ?
I don't know, she's gonna hit me with a thing.
Gopi, ਬਹੁਤ ਵੱਜਣੀਆਂ ਹੁਣ।
ਤੇ ਆ ਸਾਡੇ ਪਿੰਡ ਦੀਆਂ ਸਾਡੀਆਂ ਜਿੰਦ ਜਾਨਾਂ।
ਲੋ।
ਐਮ ਵਾਲੀ ਭਾਬੀ ਹੁਣ ਤੇ ਰੋਟੀਆਂ ਨੂੰ ਲਾ ਲਈ।
Sit over there like I did this morning and put it on track.
Full of spicy.
Yeah.
It's too spicy.
ਨਹੀਂ, ਇੰਨੀ ਸਪਾਈਸੀ ਨਹੀਂ, ਖਾ ਕੇ ਦੇਖੋ ਇਹਦਾ ਚਮਚਾ।
ਨਹੀਂ, ਮਿਰਚਾਂ ਹੈ।
ਮਿਰਚਾਂ ਤਾਂ ਦੇਖ।
ਆ ਖਾ ਕੇ ਦੇਖੋ।
ਮਿਰਚਾਂ ਹੈ, ਮੈਂ ਕੀ ਖਾਊਂਗੀ ਹੁਣ?
ਲਾਲ ਲਾਲ ਮਿਰਚ।
ਇਦਾਂ ਦੀਆਂ ਚੀਜ਼ਾਂ, ਸੈਂਡਵਿਚ।
ਮੈਂ ਸਪਾਈਸੀ ਨਹੀਂ ਖਾ ਸਕਦੀ।
Nando's, Nando's, Nando's.
ਇਦਾਂ ਤੁਸੀਂ ਨਾ ਭਾਬੀ ਜਦੋਂ ਸਵੇਰੇ ਉੱਠਣਾ, ਮਾਰਨਿੰਗ ਟਾਈਮ, ਤੁਸੀਂ ਉਹ ਉੱਥੇ ਖੜਨਾ।
Okay.
Okay?
Yeah.
ਉੱਥੇ ਖੜ ਕੇ ਤੁਸੀਂ ਆਸ-ਪਾਸ ਦੇਖਣਾ ਵੀ ਬਸ ਕਿੱਦਾਂ ਦਾ ਸਨ। ਤੁਸੀਂ ਨਾ ਸਭ ਤੋਂ ਪਹਿਲਾਂ ਤੁਹਾਨੂੰ ਉਧਰ ਟੱਕਰਨੀ ਕੋਮਲ ਹਵੇਲੀ 'ਚ।
Oh my God.
ਕੋਮਲ ਪਤਾ ਕੌਣ ਆ?
Yes.
ਤੁਹਾਡੀ ਸੌਕਣ, ਠੀਕ ਹੈ? ਤੁਸੀਂ ਉਹਨੂੰ ਦੇਖਣਾ ਪਹਿਲਾਂ।
Yeah.
ਉਹਨੇ ਤੁਹਾਨੂੰ ਦੇਖ, ਸਭ ਤੋਂ ਪਹਿਲਾਂ ਦੇਖਣਾ, ਫਿਰ ਤੁਸੀਂ ਮਾਰਨਿੰਗ ਵਾਈਬ ਦੇਖਣੀ ਆਸੇ-ਪਾਸੇ ਕਿੱਦਾਂ ਦੀ ਹੁੰਦੀ, right?
Do I look Komal in the eyes?
ਹੈ?
ਮੈਂ ਉਹਨੂੰ ਅੱਖ 'ਚ ਪਾ ਕੇ ਅੱਖ ਦੇਖੂੰਗੀ।
ਫਿਰ ਤੁਹਾਡੀ ਜੇ ਕਲੇਸ਼ ਹੋ ਗਿਆ, ਫਿਰ ਕੀ ਦੇਖਣਾ, ਕੀ ਕਰੂੰਗੀ?
I don't know, she's gonna hit me with a thing.
Gopi, ਬਹੁਤ ਵੱਜਣੀਆਂ ਹੁਣ।
ਤੇ ਆ ਸਾਡੇ ਪਿੰਡ ਦੀਆਂ ਸਾਡੀਆਂ ਜਿੰਦ ਜਾਨਾਂ।
ਲੋ।
ਤਾਂ ਸੂਟ ਦੇ ਦਿੱਤੇ।